ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਵਾਰ ਫਿਰ ਗੈਰ ਪੰਜਾਬੀਆਂ ਨੂੰ Punjab ਦੇ ਵਿੱਚ ਬਿਨਾਂ ਸ਼ਰਤ ਜ਼ਮੀਨ ਲੈਣ ਦੀ, ਵੋਟਰ ਬਣਨ ਦੀ ਔਰ ਸਰਕਾਰੀ ਨੌਕਰੀਆਂ ਦੀ ਆਗਿਆ ਨਹੀਂ ਹੋਣੀ ਚਾਹੀਦੀ।
कौन है?
ਜਿਵੇਂ ਕਿ ਹਿਮਾਚਲ ਪ੍ਰਦੇਸ਼ ਨੇ ਇੱਕ ਕਾਨੂੰਨ ਬਣਾਇਆ, ਹੁਣ ਤਾਜ਼ਾ ਕਾਨੂੰਨ ਉੱਤਰਾਖੰਡ ਨੇ ਬਣਾਇਆ, ਗੁਜਰਾਤ ਵਿੱਚ ਪਹਿਲਾਂ ਹੀ ਸੀ, ਰਾਜਸਥਾਨ ਵਿੱਚ ਆਪਾਂ ਜ਼ਮੀਨ ਨਹੀਂ ਲੈ ਸਕਦੇ, ਤੇ Punjab ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ, ਮੈਨੂੰ ਮੇਰੀ ਸਮਝ ਤੋਂ ਬਾਹਰ। ਜਿਹੜਾ ਮੈਂ ਬਿੱਲ ਪੇਸ਼ ਕੀਤਾ ਸੀਗਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਜਾ ਕੇ ਜਨਵਰੀ ਦੋ ਹਜ਼ਾਰ ਤੇਈ, ਅੱਜ ਤਕਰੀਬਨ ਪੌਣੇ ਦੋ ਪੌਣੇ ਦੋ ਸਾਲ ਹੋਣ ਜਾ ਰਹੇ ਨੇ। ਆ ਮੈਨੂੰ ਚਿੱਠੀ ਆਈ ਉਹਨਾਂ ਦੀ ਇੱਕ ਜਵਾਬ ਵਿੱਚ ਦੋ ਕੁ ਦਿਨ ਪਹਿਲਾਂ, ਤੇ ਉਹਨਾਂ ਨੇ ਕਹਿ ਦਿੱਤਾ ਜੀ ਇਹ ਜਿਹੜਾ ਤੁਹਾਡਾ ਬਿੱਲ ਸੀ ਇਹ ਅਸੀਂ ਭੇਜਤਾ ਵਾ Department of Revenue Rehabilitation Disaster Management Punjab with regard to financial aspects involved in the bill.
अरे चिल्लाओ मत यार, शांत हो जाओ।
ਪੌਣੇ ਦੋ ਸਾਲ ਰੱਖਣ ਤੋਂ ਬਾਅਦ ਇਹ ਮੈਨੂੰ ਜਵਾਬ ਆ ਰਿਹਾ ਵਾ ਔਰ ਕਹਿ ਰਹੇ ਨੇ ਇਹਦੇ ਵਿੱਚ ਕੋਈ ਫਾਈਨੈਂਸ਼ੀਅਲ ਇੰਪਲੀਕੇਸ਼ਨ। ਇਹਦੇ ਤੱਕ ਇਹਦੇ ਤਾਂ ਉਲਟਾ ਅਗਰ ਕੋਈ ਕਾਨੂੰਨ ਬਣਾਵੇਗਾ ਤੇ ਇਹਦੇ ਤਾਂ ਆਮਦਨ ਹੋਵੇਗੀ Punjab ਨੂੰ। ਫਰਜ਼ ਕਰੋ ਕੋਈ Punjab ਦੇ ਵਿੱਚ ਸ਼ਰਤਾਂ ਪੂਰੀਆਂ ਕਰਕੇ ਕਾਨੂੰਨ ਦੇ ਹਿਸਾਬ ਨਾਲ ਕੋਈ ਜ਼ਮੀਨ ਲੈਂਦਾ, ਕੋਈ ਫਲੈਟ ਲੈਂਦਾ, ਕੋਈ ਕਿਸੇ ਤਰ੍ਹਾਂ ਦੀ ਵੀ ਇਨਵੈਸਟਮੈਂਟ ਕਰਦਾ, ਉਹਦੇ ਨਾਲ ਤਾਂ ਰੈਵਨਿਊ ਆਊਗੀ। ਸੋ ਇਸ ਕਰਕੇ ਇਸ ਬਹਾਨੇ ਸਾਜ਼ੀ ਕੀਤੀ ਜਾ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ।
तो पागल वागल तो ना है यार। अबे भाई पी के वो नशे में यार, नशे में इंसान अलग ही दुनिया में होता है।
ਮੈਂ ਆਪਣੇ ਇਸ ਮੰਗ ਨੂੰ ਦੁਬਾਰਾ ਦੁਹਰਾਉਣਾ ਵਾ ਔਰ ਮੈਂ ਸਪੀਕਰ ਸਾਹਿਬ ਨੂੰ ਕਹਿੰਦਾ ਕਿ ਤੁਸੀਂ ਇਸ ਕਾਨੂੰਨ ਨੂੰ Punjab ਵਿੱਚ ਇੰਟਰੋਡਿਊਸ ਕਰਨ ਤੋਂ ਡਰਦੇ ਕਿਉਂ?
वो शेर कुत्ते का बच्चा समझ रहा है इस टाइम पे, समझा?
ਤੁਸੀਂ ਇਸ ਕਾਨੂੰਨ ਨੂੰ Punjab ਦੀ ਵਿਧਾਨ ਸਭਾ 'ਚ ਲੈ ਕੇ ਆਓ ਔਰ ਇੱਕ ਸੌ ਸਤਾਰਾਂ ਮੈਂਬਰ ਇਹਦੇ ਤੇ ਬਹਿਸ ਕਰਨ। ਅਗਰ ਇਸ ਬਹਿਸ ਤੋਂ ਬਾਅਦ ਐਮਐਲਏ ਸਮਝਣ ਕਿ ਕਾਨੂੰਨ ਬਣਾਉਣ ਦੀ ਲੋੜ ਨਹੀਂ, ਤਾਂ ਬੇਸ਼ੱਕ ਇਸ ਨੂੰ ਕਾਨੂੰਨ ਨੂੰ ਰੱਦ ਕੀਤਾ ਜਾਵੇ, ਲੇਕਿਨ ਬਿਨਾਂ ਬਹਿਸ ਤੋਂ ਪੌਣੇ ਦੋ ਸਾਲ ਤੋਂ ਤੁਸੀਂ ਮੇਰੀ ਇਸ ਮੰਗ ਨੂੰ ਜਿਹੜਾ ਲਟਕਾਇਆ, ਤੁਸੀਂ Punjab ਨਾਲ ਧਰੋਹ ਕਮਾ ਰਹੇ ਹੋ।
कौन है?
ਔਰ ਇਹਦਾ ਕਾਰਨ ਸਪਸ਼ਟ ਆ ਕਿ Punjab ਕੇਵਲ ਪੰਜਾਬੀ ਸਪੀਕਿੰਗ ਸਟੇਟ ਸਾਰੇ ਦੇਸ਼ ਵਿੱਚ ਇੱਕ ਆ। ਸਿੱਖਾਂ ਦੇ ਕੋਲ ਆਪਣੀ ਜਿਹਨੂੰ ਕਹਿੰਦੇ ਹੋਮ ਸਟੇਟ ਕੇਵਲ ਇੱਕ ਆ, ਔਰ ਸਾਡੀ ਜਿਹੜੀ ਓਰੀਜਨਲ ਪੋਪੂਲੇਸ਼ਨ ਆ ਉਹ ਪਿਛਲੇ ਕੁਝ ਦਹਾਕਿਆਂ ਤੋਂ ਨੌਕਰੀਆਂ ਨਾ ਮਿਲਣ ਕਰਕੇ, ਭਵਿੱਖ ਨਾ ਚੰਗਾ ਹੋਣ ਕਰਕੇ ਸਾਰੇ ਵਿਸ਼ਵ ਦੇ ਵਿੱਚ ਕੋਈ ਸੱਠ ਸੱਤਰ ਲੱਖ ਜਿਹੜੀ ਆਬਾਦੀ ਸਾਡੀ ਜਾ ਚੁੱਕੀ ਹੈ।
अरे चिल्लाओ मत यार, शांत हो जाओ।
ਔਰ ਇੱਥੇ Punjab ਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਰਿਕਾਰਡ ਤੋਂ ਮੇਰੇ ਹਿਸਾਬ ਨਾਲ ਸੱਠ ਸੱਤਰ ਲੱਖ ਪੰਜਾਬੀ, ਗੈਰ ਪੰਜਾਬੀ Punjab ਦੇ ਵਿੱਚ ਆ ਚੁੱਕਾ। ਜਿਹੜਾ ਤਾਂ ਆ ਚੁੱਕਾ ਵਾ, ਜਿਹੜਾ ਵੋਟਰ ਬਣ ਗਿਆ, ਜਿਹਦੇ ਮਕਾਨ ਬਣਾ ਲਏ, ਅਸੀਂ ਉਹਦੇ ਖਿਲਾਫ ਨਹੀਂ, ਲੇਕਿਨ ਘੱਟੋ ਘੱਟ ਭਵਿੱਖ 'ਚ ਆਪਾਂ ਆਪਣੇ Punjab ਦੀ ਹੋਂਦ, ਆਪਣੀ ਜਿਹੜੀ ਡੈਮੋਗ੍ਰਾਫਿਕ ਸਿਚੁਏਸ਼ਨ ਆ, ਆਬਾਦੀ ਦਾ ਸੰਤੁਲਨ ਆ, ਆਪਣੀ ਪਗੜੀ, ਆਪਣੀ ਪਹਿਚਾਨ, ਆਪਣੀ ਜ਼ੁਬਾਨ, ਆਪਣਾ ਸੱਭਿਆਚਾਰ ਜੇ ਆਪਾਂ ਨਹੀਂ ਬਚਾਵਾਂਗੇ ਇੱਕ ਸੌ ਸਤਾਰਾਂ ਇਲੈਕਟਡ ਐਮਐਲਏਜ਼, ਤੇ ਫਿਰ ਕੌਣ ਬਚਾਵੇਗਾ? ਹੁਣ Punjab ਦੇ ਪਿੰਡਾਂ ਦੇ ਵਿੱਚ ਲੋਕੀ ਮਤੇ ਪਾਉਣ ਲੱਗੇ ਪੰਚਾਇਤਾਂ ਪੰਚਾਇਤਾਂ ਮਤੇ ਕਿਉਂ ਪਾਉਣ ਜਦ Punjab ਦੀ ਵਿਧਾਨ ਸਭਾ ਕੰਪੀਟੈਂਟ ਆ, ਅਸੀਂ ਲਾਅ ਮੇਕਰਸ ਆ, ਅਸੀਂ ਵਿਧਾਨਕਾਰ ਆ, ਅਸੀਂ ਕਾਨੂੰਨ ਕਿਉਂ ਨਹੀਂ ਬਣਾਉਂਦੇ ਤੇ ਲੋਕਾਂ ਨੂੰ ਇਸ ਝਮੇਲੇ 'ਚ ਕਿਉਂ ਪਾ ਰਹੇ ਆ?
तो पागल वागल तो ना है यार। अबे भाई पी के वो नशे में यार, नशे में इंसान अलग ही दुनिया में होता है। वो शेर कुत्ते का बच्चा समझ रहा है इस टाइम पे, समझा?
ਔਰ ਜਿਹੜਾ Bhagwant Mann ਦੇ ਪਿਛਲੇ ਦਿਨਾਂ 'ਚ ਟਿੱਪਣੀ ਕੀਤੀ ਕਿ ਜੀ ਇਹ ਕਾਨੂੰਨ ਨਹੀਂ ਚਾਹੀਦਾ ਕਿਉਂਕਿ ਸਾਡੇ ਬੱਚੇ ਵੀ ਕੈਨੇਡਾ ਤੇ ਅਮਰੀਕਾ ਦੇ ਵਿੱਚ ਜਾ ਰਹੇ, ਮੈਂ ਬਿਲਕੁਲ Bhagwant Mann ਨੂੰ ਇਹ ਕਹਿਣਾ ਚਾਹੁੰਦਾ ਕਿ ਇਹੀ ਤਾਂ ਮੈਂ ਕਹਿ ਰਿਹਾ ਵਾਂ ਕੀ ਆਪਣਾ ਬੱਚਾ ਜਿਹੜਾ ਕੈਨੇਡਾ ਜਾਂਦਾ, ਉਹ ਪੀਆਰ ਜਾਂ ਵਰਕ ਪਰਮਿਟ ਜਾਂ ਸਿਟੀਜ਼ਨ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਬਣ ਸਕਦਾ ਉੱਥੇ? ਨਹੀਂ ਬਣ ਸਕਦਾ। ਉਹ ਤਾਂ ਬਲਕਿ ਉਲਟਾ ਚਾਲੀ ਪੰਜਾਹ ਲੱਖ ਰੁਪਏ ਖਰਚ ਕੇ ਤਾਂ ਜਾ ਕੇ ਉੱਥੇ ਸਿਟੀਜ਼ਨ ਬਣਦੇ ਨੇ। ਔਰ ਹੋਇਆ ਕੀ ਕਿ ਸਾਡਾ Punjab ਦਾ ਉਹ ਕੀ ਕਹਿੰਦੇ ਬ੍ਰੇਨ ਡਰੇਨ ਔਰ ਇਕਨੋਮੀ ਡਰੇਨ। ਜਿਹੜਾ ਬੱਚਾ ਸਾਡਾ Punjab ਚੋਂ ਅਸੀਂ ਪਾਲਿਆ, ਅਸੀਂ ਪੜ੍ਹਾਇਆ, ਅਸੀਂ ਜਦੋਂ ਉਹ ਵੀਹ ਇੱਕੀ ਸਾਲ ਦਾ ਹੋ ਗਿਆ, ਉਹ ਕੈਨੇਡਾ ਚਲੇ ਗਿਆ, ਉਹਨਾਂ ਨੂੰ ਪਲਿਆ ਪਲਾਇਆ ਹਿਊਮਨ ਰਿਸੋਰਸ ਮਿਲ ਗਿਆ ਔਰ ਸਾਡਾ Punjab ਦਾ ਚਾਲੀ ਪੰਜਾਹ ਲੱਖ ਰੁਪਇਆ ਲੈ ਗਿਆ। ਅਗਰ ਤੁਸੀਂ ਅੰਦਾਜ਼ਾ ਲਾ ਲਓ ਕਿ ਲੱਖ ਬੱਚਾ ਵੀ ਜੇ ਹਰ ਸਾਲ ਜਾਵੇ ਵਿਦੇਸ਼ ਤੇ ਨਾਲ ਉਹ ਪੱਚੀ ਤੀਹ ਲੱਖ ਰੁਪਇਆ ਨਾਲ ਲੈ ਕੇ ਜਾਵੇ, ਤਾਂ ਕਿੰਨੇ ਅਰਬ ਰੁਪਈਆ Punjab ਦਾ ਜਿਹੜਾ ਹੈ ਉਹ ਵਿਦੇਸ਼ਾਂ ਵਿੱਚ ਜਾ ਰਿਹਾ।
अरे चिल्लाओ मत यार, शांत हो।
ਸੋ ਇਸ ਨੂੰ ਰੋਕਣ ਵਾਸਤੇ ਆਪਾਂ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ, ਜਿਵੇਂ ਕਿ Himachal Pradesh Land Reforms Tenancy Act ਉੱਨੀ ਸੌ ਬਹੱਤਰ। ਅੱਜ ਤੋਂ ਪੰਜਾਹ ਸਾਲ ਪਹਿਲਾਂ ਉਹਨਾਂ ਦੇ ਮੁੱਖ ਮੰਤਰੀ ਡਾਕਟਰ ਵਾਈ ਐਸ ਪਰਮਾਰ, ਮੈਂ ਸਮਝਦਾ ਬੜੇ ਦੂਰਅੰਦੇਸ਼ੀ ਸੀਗੇ, ਉਹਨਾਂ ਨੇ ਆਪਣੇ ਹਿਮਾਚਲੀਆਂ ਦੀ ਹੋਂਦ ਬਚਾ ਲਈ। ਫਰਜ਼ ਕਰੋ ਹਿਮਾਚਲ ਵਿੱਚ ਇਹ ਕਾਨੂੰਨ ਨਾ ਹੁੰਦਾ ਤਾਂ ਵਿਚਾਰੇ ਜਿਹੜੇ ਪੰਜ ਪੰਜ ਚਾਰ ਚਾਰ ਵਿੱਘਿਆਂ ਦੇ ਬਾਗਵਾਨ ਸੀਗੇ, ਮਾਲਕ ਸੀਗੇ, ਉਹਨਾਂ ਦੀਆਂ ਪ੍ਰਾਪਰਟੀਆਂ ਦਿੱਲੀ ਵਾਲਿਆਂ ਨੇ, ਬੰਬੇ ਵਾਲਿਆਂ ਨੇ, ਕੈਲਕਟਾ ਵਾਲਿਆਂ ਨੇ, ਅਮੀਰ ਆਦਮੀਆਂ ਨੇ ਆਣ ਕੇ ਖਰੀਦ ਲੈਣੇ ਸੀ ਔਰ ਉਹਨਾਂ ਹੀ ਬਾਗਵਾਨਾਂ ਨੂੰ, ਹਿਮਾਚਲੀਆਂ ਨੂੰ ਆਪਣੇ ਬਾਗਾਂ ਵਿੱਚ ਨੌਕਰ ਬਣਾ ਲੈਣਾ ਸੀ।
पागल वागल तो ना है यार। अबे भाई पी के वो नशे में यार, नशे में इंसान अलग ही दुनिया में होता है। वो शेर कुत्ते का बच्चा समझ रहा है इस टाइम पे, समझा?
ਉਹੀ Punjab ਦੇ ਵਿੱਚ ਹੋ ਰਿਹਾ ਵਾ। ਔਰ ਇਸ ਤੋਂ ਇਲਾਵਾ ਸਾਡੀ ਸਰਕਾਰੀ ਨੌਕਰੀਆਂ, ਤੁਸੀਂ ਜਿਹੜਾ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਚਾਲੀ ਪੰਤਾਲੀ ਹਜ਼ਾਰ ਜੌਬਸ ਦਿੱਤੀਆਂ, ਤੁਸੀਂ ਅਗਰ ਇਹਦਾ ਵਾਈਟ ਪੇਪਰ ਦੇਖੋ, ਛਾਇਆ ਕਰੇ ਸਰਕਾਰ, ਬਹੁਤ ਸਾਰੀਆਂ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਦਿੱਲੀ ਦੇ ਲੋਕੀ, ਰਾਜਸਥਾਨ ਦੇ ਲੋਕ ਔਰ ਹਰਿਆਣੇ ਦੇ ਲੈ ਗਏ, ਕਿਉਂਕਿ Punjab ਦੇ ਵਿੱਚ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਕਾਨੂੰਨ ਨਹੀਂਗਾ, ਕੋਈ ਡੋਮਿਸਾਈਲ ਲਾਉਣ ਦੀ ਕੋਈ ਸ਼ਰਤ ਨਹੀਂਗੀ, ਤਾਂ ਉਹਦਾ ਖਮਿਆਜ਼ਾ ਵੀ ਸਾਡੇ ਨੌਜਵਾਨ ਜਿਹੜੇ ਭੁਗਤਦੇ। Punjab ਵਿੱਚ ਕ੍ਰਾਈਮ ਬਹੁਤ ਹੋ ਰਿਹਾ, ਅਨਟ੍ਰੇਸਡ ਕ੍ਰਾਈਮ। ਜਿਹੜਾ ਬੰਦਾ ਗੈਰ ਪੰਜਾਬੀ ਇੱਥੇ ਬੈਠਾ, ਕੋਈ ਫਰਜ਼ ਕਰੋ ਕਿਸੇ ਹਜ਼ਾਰ ਦੋ ਹਜ਼ਾਰ ਕਿਲੋਮੀਟਰ ਤੋਂ ਦੂਰ ਅਗਰ ਇੱਥੇ ਕਤਲ ਕਰਕੇ ਚਲੇ ਜਾਂਦਾ, ਉਹ ਆਪਣੇ ਸਟੇਟ ਵਿੱਚ ਕਿਹੜੀ ਪੁਲਿਸ ਲਾ ਕੇ ਲੱਭੇਗੀ? ਇਸ ਲਈ ਸੋਸ਼ਲ ਕਨਫਲਿਕਟ ਬਚਾਉਣ ਵਾਸਤੇ, ਕ੍ਰਾਈਮ ਬਚਾਉਣ ਵਾਸਤੇ, ਆਪਣੀ ਹੋਂਦ ਬਚਾਉਣ ਵਾਸਤੇ, ਆਪਣੀ ਜ਼ੁਬਾਨ ਬਚਾਉਣ ਵਾਸਤੇ ਮੈਂ ਤੁਹਾਨੂੰ ਸਭ ਨੂੰ ਅਪੀਲ ਕਰੂੰਗਾ ਕਿ ਆਪਣੇ ਆਪਣੇ ਐਮਐਲਏਜ਼ ਉੱਤੇ ਪ੍ਰੈਸ਼ਰ ਪਾਓ।
अरे चिल्लाओ मत यार, शांत हो।
ਔਰ ਪੰਜਾਬੀਆਂ ਨੂੰ ਮੈਂ ਵਿਸ਼ੇਸ਼ ਤੌਰ ਤੇ ਪਿੰਡਾਂ 'ਚ ਅਪੀਲ ਕਰੂੰਗਾ, ਨੌਜਵਾਨਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ ਕਿ ਘੱਟੋ ਘੱਟ ਸੋਸ਼ਲ ਮੀਡੀਆ ਦੇ ਉੱਤੇ ਆਣ ਕੇ ਪ੍ਰੈਸ਼ਰ ਬਣਾਓ, ਇੱਕ ਇੱਕ ਦੋ ਦੋ ਮਿੰਟਸ ਦੀਆਂ ਵੀਡੀਓਜ਼ ਅਪਲੋਡ ਕਰੋ ਕਿ ਹਾਂ, Punjab ਦੇ ਵਿੱਚ ਵੀ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ ਔਰ ਰਾਜਸਥਾਨ ਦੀ ਤਰਜ਼ ਤੇ Punjab ਦੇ ਵਿੱਚ ਵੀ ਇਹ ਕਾਨੂੰਨ ਬਣਾਉਣਾ ਲਾਜ਼ਮੀ ਹੈ। ਕੁਝ ਲੋਕ ਸਾਡੇ ਪਾਰਟੀਆਂ ਵਾਲੇ ਇਸ ਤਰ੍ਹਾਂ ਇਸ ਕਰਕੇ ਡਰਦੇ ਨੇ ਕਿ ਸ਼ਾਇਦ ਗੈਰ ਪੰਜਾਬੀ ਸਾਡੇ ਨਾਲ ਨਾਰਾਜ਼ ਹੋ ਜਾਣਗੇ। ਕਿ ਹਰ ਗੱਲ ਵੋਟ ਨਾਲ ਨਾਪੀ ਜਾਣੀ ਚਾਹੀਦੀ ਹੈ? ਸਾਡੇ ਆਪਣੇ Punjab ਦੇ ਸੂਬੇ ਦਾ ਕੋਈ ਭਵਿੱਖ ਨਹੀਂਗਾ, ਸਾਡੀ ਕੋਈ ਐਗਜ਼ਿਸਟੈਂਸ ਨਹੀਂਗੀ।
तो पागल वागल तो ना है यार। अबे भाई पी के वो नशे में यार, नशे में इंसान अलग ही दुनिया में होता है।
ਵੋਟ ਇੱਕ ਸੈਕੰਡਰੀ ਇਸ਼ੂ ਆ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਲੀਡਰ ਗੈਰ ਪੰਜਾਬੀਆਂ ਦੀ ਵੋਟਾਂ ਤੋਂ ਡਰਦੇ, ਜਿੱਦਣ Punjab ਵਾਲਿਆਂ ਨੇ ਵੋਟਾਂ ਬਣਾਉਣ ਮਨ ਬਣਾ ਲਿਆ ਕਿ ਅਸੀਂ ਇਹਨਾਂ ਲੀਡਰਾਂ ਨੂੰ ਵੋਟਾਂ ਨਹੀਂ ਪਾਉਣੀਆਂ, ਜ਼ਮਾਨਤਾਂ ਜ਼ਬਤ ਹੋਣਗੀਆਂ।
वो शेर कुत्ते का बच्चा समझ रहा है इस टाइम पे, समझा?
ਸੋ ਮੇਰਾ ਇਸ਼ੂ ਇਹ ਬਰਕਰਾਰ ਹੈ।
ਮੈਨੂੰ ਨਫਾ ਹੋਵੇ, ਮੈਨੂੰ ਨੁਕਸਾਨ ਹੋਵੇ, ਮੈਂ ਇਸ ਇਸ਼ੂ ਨੂੰ ਪਰਸਿਊ ਕਰਦੇ ਰਹਿਣਾ ਔਰ ਵਾਹਿਗੁਰੂ ਦੇ ਕਿਰਪਾ ਨਾਲ ਇਹ ਕਾਨੂੰਨ Punjab ਦੀ ਵਿਧਾਨ ਸਭਾ ਵਿੱਚ ਅਵਸ਼ ਬਣੇਗਾ। ਸਿਰਫ Punjab ਦੇ ਜ਼ੀਹੋਸ਼ ਲੋਕਾਂ ਦੀ, ਜਿਹੜੇ ਸਮਝਦਾਰ ਨੇ, ਜਿਹੜੇ ਬੁੱਧੀਜੀਵੀ ਨੇ, ਜਿਹੜੇ ਅਕਲਮੰਦ ਲੋਕ ਨੇ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਇਸ ਦਾ ਜ਼ਿਆਦਾ ਤੋਂ ਜ਼ਿਆਦਾ ਪ੍ਰੈਸ਼ਰ ਬਿਲਡ ਅਪ ਕਰੋ, ਕਿਉਂਕਿ ਹੋ ਸਕਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ Bhagwant Mann ਤੇ ਕੁਲਤਾਰ ਸੰਧਵਾਂ ਚਾਹੁੰਦੇ ਵੀ ਹੋਣਗੇ ਕਿ ਕਾਨੂੰਨ ਲੈ ਕੇ ਆਉਣਾ, ਕਿਉਂਕਿ ਉਹਨਾਂ ਰਿਜੈਕਟ ਨਹੀਂ ਕੀਤਾ ਡਰਦਿਆਂ ਨੇ, ਤਾਂ ਉਹ ਨਹੀਂ ਲਿਆ ਸਕਦੇ, ਕਿਉਂਕਿ ਇਹਨਾਂ ਨੂੰ ਚਲਾਉਣ ਵਾਲੇ ਪਿੱਛੇ ਬੈਠੇ ਨੇ ਦਿੱਲੀ ਦੇ ਇਹਨਾਂ ਦੇ ਆਕਾ ਜਿਹੜੇ ਨੇ, ਉਹ ਸ਼ਾਇਦ ਇਹਨਾਂ ਨੂੰ ਕਾਨੂੰਨ ਨਹੀਂ ਬਣਾਉਣ ਬਣਾਉਣ ਦੇਣ ਦੀ ਆਗਿਆ ਦੇਣਗੇ, ਕਿਉਂਕਿ ਉਹਨਾਂ ਨੂੰ ਸੂਟ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ Punjab ਦੇ ਵਿੱਚ ਗੈਰ ਪੰਜਾਬੀ ਆਉਣਗੇ ਤੇ ਸ਼ਾਇਦ ਸਾਡੀਆਂ ਜਿਹੜੀਆਂ ਵੋਟਾਂ ਬਣਨ।
अरे चिल्लाओ मत यार, शांत हो।
ਇਹਦੇ ਨਾਲ ਹੀ ਮੈਂ ਦੂਸਰਾ ਜਿਹੜਾ ਬਿੱਲ, ਮੇਰੇ ਦੋ ਬਿੱਲ ਸੀਗੇ, ਉਹ ਮੈਂ ਜਿਹੜਾ ਦਿੱਤਾ ਸੀਗਾ ਰਿਗਾਰਡਿੰਗ, ਉਹ ਇੱਕ ਦਿੱਤਾ ਸੀਗਾ ਕਿ Punjab Termination of Power Purchase Agreements, P P As, ਜਿਹੜੇ ਬਿਜਲੀ ਦੇ ਬਹੁਤ ਮਹਿੰਗੇ ਕਹਿੰਦੇ ਸੀ ਨਾ ਆਮ ਆਦਮੀ ਪਾਰਟੀ ਦੇ ਲੀਡਰ ਕਿ ਅਕਾਲੀਆਂ ਨੇ ਵੱਡੇ ਵੱਡੀਆਂ ਕੰਪਨੀਆਂ ਨਾਲ, ਥਰਮਲ ਪਲਾਂਟਾਂ ਨਾਲ ਮਹਿੰਗੇ ਪਾਵਰ ਪਰਚੇਜ਼ ਐਗਰੀਮੈਂਟ ਕਰ ਰਹੇ ਨੇ, ਇਹਨਾਂ ਨੇ ਮੇਰਾ ਉਹ ਵੀ ਰੱਦ ਕਰ ਦਿੱਤਾ। ਉੱਪਰ ਮੈਂ ਉਸ ਨੂੰ ਮਾਰਕ ਨਹੀਂ ਕੀਤਾ। ਪਹਿਲਾ ਪੈਰਾ ਜਿਹੜਾ ਹੈ ਉਹ ਪੀਪੀਏਸ ਦਾ ਹੈ।
तो पागल वागल तो ना है यार।
ਇਹ ਸਿਰਫ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪਾਰਟੀ ਸੱਤਾ ਤੋਂ ਬਾਹਰ ਬਹੁਤ ਰੌਲਾ ਪਾਉਂਦੀ ਸੀ ਕਿ ਅਕਾਲੀਆਂ ਨੇ Punjab ਦੀ ਬਿਜਲੀ ਵੇਚ ਦਿੱਤੀ, ਮਹਿੰਗੀ ਕਰ ਦਿੱਤੀ, ਇਹਨਾਂ ਨੇ ਉਹ ਵੀ ਮੇਰਾ ਬਿੱਲ ਰੱਦ ਕਰ ਦਿੱਤਾ।
अबे भाई पी के वो नशे में यार, नशे में इंसान अलग ही दुनिया में होता है। वो शेर कुत्ते का बच्चा समझ रहा है इस टाइम पे, समझा?
ਚਲੋ, ਉਸ ਬਿੱਲ ਦਾ ਮੈਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਜਿਹੜਾ ਇਹ Punjab ਦਾ ਇੱਕ ਇੰਪੋਰਟੈਂਟ ਬਿੱਲ ਹੈ, ਤੁਸੀਂ ਇਹਨੂੰ ਠੰਡੇ ਬਸਤੇ 'ਚ ਮਤ ਪਾਓ ਔਰ ਇਹ ਕਾਨੂੰਨ Punjab ਦੀ ਵਿਧਾਨ ਸਭਾ 'ਚ ਇੰਟਰੋਡਿਊਸ ਕਰੋ, ਬਹਿਸ ਕਰਾਓ। ਅਗਰ ਨਹੀਂ ਪਾਸ ਹੋਵੇਗਾ ਤਾਂ ਮੈਂ ਵੀ ਇਸ ਮੰਗ ਨੂੰ ਜਿਹੜਾ ਹੈ ਉਹਦੇ ਤੇ ਰੀਕਨਸੀਡਰ ਕਰ ਦੂੰਗਾ। ਇੱਕ ਵਾਰ ਫਿਰ ਮੈਂ ਸਾਰੇ Punjab ਦੇ ਨੌਜਵਾਨਾਂ ਨੂੰ, ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ ਇਹ ਅਪੀਲ ਕਰੂੰਗਾ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਜਾ ਕੇ ਇਸ ਬੜੇ ਇੰਪੋਰਟੈਂਟ ਵਾਈਟਲ ਲੈਜਿਸਲੇਸ਼ਨ ਦੀ ਸਪੋਰਟ ਕਰੋ, ਤਾਂ ਕਿ Punjab ਜਿਹੜਾ ਇਹ ਕਾਨੂੰਨ ਬਣਾ ਕੇ ਤੇ ਗੈਰ ਪੰਜਾਬੀਆਂ ਦੀ ਜਿਹੜੀ ਰੈਂਡਮ ਐਂਟਰੀ ਆ ਉਹ ਬੰਦ ਕੀਤੀ ਜਾ ਸਕੇ। ਸਾਡੇ ਵੱਲੋਂ ਜਿਹੜੇ ਹਾੜੀ ਸੋਣੀ ਦੇ ਫਸਲਾਂ ਤੇ ਮਿਹਨਤ ਕਰਦੇ ਨੇ, ਉਹ ਜੀ ਸਦਕੇ Punjab ਚ ਆਉਣ, ਮਿਹਨਤ ਕਰਨ, ਪੈਸੇ ਕਮਾਉਣ, ਆਪਣੇ ਪਰਿਵਾਰਾਂ ਨੂੰ ਪਾਲਣ।
अरे चिल्लाओ मत यार, शांत हो।
ਔਰ ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਅਸੀਂ ਕੰਪਲੀਟ ਬੈਨ ਚਾਹੁੰਦੇ, ਅਸੀਂ ਕਹਿੰਦੇ ਕਿ ਸਿਰਫ ਇੱਕ ਲਾਅ ਬਣਾ ਦਿਓ, ਜਿਹੜਾ ਵੀ ਉਹ ਸ਼ਰਤਾਂ ਪੂਰੀਆਂ ਕਰਕੇ ਆਵੇ ਉਹ ਜੀ ਸਦਕੇ Punjab ਦੇ ਵਿੱਚ ਚਾਹੇ ਇੰਡਸਟਰੀ ਲਾਵੇ, ਚਾਹੇ ਵੋਟਰ ਬਣੇ, ਚਾਹੇ ਮਾਲਕ ਬਣੇ, ਚਾਹੇ ਸਰਕਾਰੀ ਨੌਕਰੀ ਲਵੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਪਰ ਬਿਨਾਂ ਸ਼ਰਤ ਤੋਂ ਜਿਹੜੇ ਲੋਕੀ ਆ ਰਹੇ ਨੇ, ਔਰ ਜਿਹੜਾ ਇਹ ਕਹਿੰਦੇ ਆਪਣੇ ਕੁਝ ਲੋਕ ਕਿ ਜੀ ਕੈਨੇਡਾ ਨੇ ਵੀ ਤਾਂ ਲੋਕਾਂ ਨੂੰ ਦਿੱਤਾ, ਇਜਾਜ਼ਤ ਦਿੱਤੀ, ਪਹਿਲੀ ਗੱਲ ਤਾਂ ਸ਼ਰਤਾਂ ਦੇ ਨਾਲ ਕੀਤੀ, ਕਾਨੂੰਨ ਬਣਾ ਕੇ ਕੀਤੀ ਹੈ। ਦੂਸਰਾ ਕਿ ਕੈਨੇਡਾ ਦੀ ਓਰੀਜਨਲ ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ, ਉਹ ਜਿੰਨੇ ਵੀ ਸੀਗੇ ਉਹਨਾਂ ਦਾ ਰਕਬਾ ਤੁਹਾਨੂੰ ਪਤਾ ਕਿ ਇੰਡੀਆ ਨਾਲੋਂ ਦੋ ਤਿੰਨ ਗੁਣਾ ਵੱਡਾ ਵਾ। ਉਹਨਾਂ ਨੂੰ ਮੈਨ ਪਾਵਰ ਤੇ ਹਿਊਮਨ ਰਿਸੋਰਸ ਦੀ ਲੋੜ ਸੀ, ਰਕਬਾ ਬਹੁਤ ਜ਼ਿਆਦਾ ਸੀ, ਉਹਨਾਂ ਨੇ ਜਿੰਨੇ ਚਾਹੀਦੇ ਸੀ ਉਹ ਲੈ ਲੈਂਦੇ ਨੇ।
तो पागल वागल तो ना है यार।
ਬਾਅਦ ਚ ਉਹਨਾਂ ਨੇ ਹੁਣ ਵੀ ਬੰਦ ਕਰਤਾ ਕਿ ਜਿਹੜਾ ਸਟੂਡੈਂਟ ਵੀਜ਼ਾ ਸੀ ਪੈਂਤੀ ਚਾਲੀ ਪਰਸੈਂਟ ਉੱਤੇ ਕਟੌਤੀ ਲਾ ਰਹੇ ਆ।
अबे भाई पी के वो नशे में यार, नशे में इंसान अलग ही दुनिया में होता है।
ਸੋ ਹਰ ਦੇਸ਼ ਆਪਣੀ ਜ਼ੁਬਾਨ, ਆਪਣੀ ਪਹਿਚਾਨ ਔਰ ਆਪਣੇ ਸੱਭਿਆਚਾਰ ਨੂੰ ਬਚਾਉਂਦਾ, ਤੇ Punjab ਕਿਉਂ ਨਹੀਂ ਬਚਾ ਰਿਹਾ, ਮੇਰੀ ਸਮਝ ਤੋਂ ਬਾਹਰ ਆ।
वो शेर कुत्ते का बच्चा समझ रहा है इस टाइम पे, समझा?
ਆਪਣੇ ਆਪਣੇ ਰਿਸਪੈਕਟਿਵ ਐਮਐਲਏਜ਼ ਤੇ ਐਮਪੀਜ਼ ਦੇ ਉੱਤੇ ਪ੍ਰੈਸ਼ਰ ਪਾਓ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਪ੍ਰੈਸ਼ਰ ਪਾਓ ਕਿ ਇਹ ਜਿਹੜਾ ਕਾਨੂੰਨ ਇੰਟਰੋਡਿਊਸ ਕੀਤਾ ਜਾਵੇ, ਤਾਂ ਕਿ Punjab ਨੂੰ ਅਸੀਂ ਉਹਦੀ ਆਬਾਦੀ ਦਾ ਸੰਤੁਲਨ, ਉਹਦੀ ਜ਼ੁਬਾਨ ਔਰ ਦਾ ਪਹਿਰਾਵਾ ਔਰ ਉਹਦਾ ਸੱਭਿਆਚਾਰ ਜਿਹੜਾ ਬਚਾ ਸਕੇ। ਅਗਰ ਤੁਸੀਂ ਮੇਰੇ ਨਾਲ ਇਹਨਾਂ ਇਸ ਮੁੱਦੇ ਦੇ ਉੱਤੇ ਸਹਿਮਤ ਹੋ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਔਰ ਗਵਰਨਮੈਂਟ ਤੇ ਪ੍ਰੈਸ਼ਰ ਬਣਾਉਣ ਵਾਸਤੇ ਇੱਕ ਇੱਕ ਦੋ ਦੋ ਮਿੰਟ ਦੀ ਵੀਡੀਓ ਸਾਰੇ Punjab ਦੇ ਵਿੱਚੋਂ ਬਣਾ ਕੇ ਸਰਕਾਰ ਦੇ ਕੰਨਾਂ ਤੱਕ ਇਹ ਮੰਗ ਜ਼ਰੂਰ ਪਹੁੰਚਾਈ ਜਾਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।